ਹੈਲੋ, Sat Shree Akaal, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਅੱਜ ਲੈ ਕੇ ਆਏ ਭੈਣੇ ਤੁਹਾਡੇ ਵਾਸਤੇ ਸਟਿਚ ਕੀਤੇ ਹੋਏ ਵੇ suit, ਸਿਲਾਈ ਕੀਤੇ ਹੋਏ ਵੇ। ਇਸ ਦੇ ਡਿਜ਼ਾਈਨਿੰਗ ਕਿਸ ਤਰ੍ਹਾਂ ਕੀਤੀ ਆਪਾਂ ਉਹ ਦਿਖਾਉਣੇ ਆ। ਜੇ ਕਿਸੇ ਮੇਰੀ ਭੈਣ ਨੂੰ ਪਸੰਦ ਆਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਮੇਰੇ ਆਈਡੀਆ ਕਿੱਦਾਂ ਦੇ ਲੱਗੇ। ਇਹ ਆਪਾਂ ਨੈਕ ਦਾ design ਬਣਾਇਆ ਇਸ ਤਰ੍ਹਾਂ, ਇਹ ਚਿਕਨ ਦੀ ਇਸ ਦੇ ਨਾਲ ਪਲਾਜੋ, ਉਸ ਦਾ ਆਪਾਂ ਕੱਪੜਾ ਇਸ 'ਤੇ ਲਗਾਇਆ ਹੈ। ਨਾਲ ਆਪਾਂ ਇਸ ਤਰ੍ਹਾਂ ਫਲਾਵਰ ਵਾਲੀ ਇਸ ਤਰ੍ਹਾਂ ਟਾਈ ਡਾਈ ਲੈਸ ਲਾਈ ਆ ਅਤੇ ਇਸ ਦੀ ਜਿਹੜੀ ਬਾਜੂ ਦਾ design ਆ ਉਹ ਆਪਾਂ ਇਸ ਤਰ੍ਹਾਂ ਕੀਤਾ ਹੈ। ਇਹਦੀ ਫੁੱਲ ਅੰਬਰੇਲਾ ਬਾਜੂ ਬਣਾਈ ਆ ਅਤੇ ਇਸ ਤਰ੍ਹਾਂ ਉਹਦੇ ਪਲਾਜੋ ਦਾ ਨਾਲ ਦਾ ਕੱਪੜਾ ਲਾ ਕੇ ਡਿਜ਼ਾਈਨਿੰਗ ਕੀਤੀ ਹੈ। ਅਤੇ ਇਸ ਦੇ ਜਿਹੜਾ ਚਾਕ ਆ ਉਸ 'ਤੇ ਆਪਾਂ ਇਸ ਤਰ੍ਹਾਂ ਦੀ ਔਰਗੈਂਜਾ ਵਾਲੀ ਲੈਸ ਲਾਈ ਆ, ਬੈਕ ਅਤੇ ਫਰੰਟ ਦੋਨੋਂ ਸਾਈਡ ਲਾਈ ਆ ਇਸ ਤਰ੍ਹਾਂ। ਸਾਰੇ suit ਦੀ ਲੁੱਕ ਇਸ ਤਰ੍ਹਾਂ ਆਉਂਦੀ ਆ। ਤੇ ਇਸ ਦੇ ਨਾਲ ਜਿਹੜਾ ਪਲਾਜੋ ਆ ਉਹ ਚਿਕਨ ਦਾ ਹੀ ਰੱਖਿਆ ਹੋਇਆ ਨਾਲ ਵੀ ਇਸ ਤਰ੍ਹਾਂ। ਹਾਂਜੀ, ਦੂਸਰਾ suit ਆਪਾਂ ਇਸ ਤਰ੍ਹਾਂ design ਕੀਤਾ ਹੈ। ਇਹ ਵੀ ਕਾਟਨ ਦਾ ਇਸ ਤਰ੍ਹਾਂ ਫਲਾਵਰ ਵਾਲਾ suit ਆ। ਇਸ ਦੇ ਆਪਾਂ ਨੈਕ 'ਤੇ ਇਸ ਤਰ੍ਹਾਂ ਪਹਿਲਾਂ ਵਾਈਟ ਕਲਰ ਦੀ ਲੈਸ ਲਾਈ ਆ, ਉਸ ਤੋਂ ਬਾਅਦ ਇਹ ਵਾਲੀ ਔਰਗੈਂਜਾ ਦੀ ਲੈਸ ਲਾਈ ਆ ਸਾਈਡਾਂ 'ਤੇ, ਅਤੇ ਇਹਦੀਆਂ ਬਾਹਾਂ ਵੀ ਇਸ ਤਰ੍ਹਾਂ ਬਣਾਈਆਂ ਏ, ਤੁਸੀਂ ਦੇਖ ਸਕਦੇ ਹੋ। ਤੇ ਇਸ ਦੇ ਘੇਰੇ 'ਤੇ ਆਪਾਂ ਪਿੰਟਕਸ ਪਾ ਕੇ ਲੈਸ ਪਾ ਕੇ ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਆ, ਤੁਸੀਂ ਵੇਖ ਸਕਦੇ ਹੋ। ਤੇ ਇਸ ਦੇ ਨਾਲ ਜਿਹੜਾ ਪਲਾਜੋ ਬਣਾਇਆ ਉਸ ਦੇ ਆਪਾਂ ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਆ। ਹਾਂਜੀ, ਤੀਸਰਾ suit ਦੀ ਡਿਜ਼ਾਈਨਿੰਗ ਆਪਾਂ ਇਸ ਤਰ੍ਹਾਂ ਕੀਤੀ ਆ, ਤੁਸੀਂ ਵੇਖ ਸਕਦੇ ਹੋ। ਇਹਦੇ ਨੈਕ ਦੇ ਉੱਪਰ ਆਪਾਂ ਇੱਧਰ ਬਟਨ ਪੱਟੀ ਲਗਵਾਈ ਆ ਲੈਸ ਲਾ ਕੇ, ਤੇ ਵਿੱਚ ਆਪਾਂ ਨਾਲ ਕਲੀਆਂ ਪਾਈਆਂ ਦੋਨੋਂ ਸਾਈਡ ਇਸ ਤਰ੍ਹਾਂ, ਇਹ ਇੱਦਾਂ ਕਲੀਆਂ ਪਾਈਆਂ ਹੋਈਆਂ ਵਿੱਚ। ਇਹਦੇ ਵਿੱਚ ਆਪਾਂ ਕੱਟ ਨਹੀਂ ਲਾਇਆ ਕੋਈ ਵੀ, ਵੈਸੇ ਅੰਡਰਗਰਾਊਂਡ ਕਰਤੀਆਂ ਆਪਾਂ। ਤੇ ਇਸ ਦੀ ਬਾਜੂ ਵੀ ਫੁੱਲ ਅੰਬਰੇਲਾ ਏ। ਇਸ ਦੇ ਨਾਲ ਸਲਵਾਰ ਬਣਾਈ ਆ ਆਪਾਂ, ਸਲਵਾਰ ਦੇ ਪਹੁੰਚੇ ਤੇ ਇਸ ਤਰ੍ਹਾਂ ਆਪਾਂ ਲੈਸ ਲਾ ਦਿੱਤੀ ਆ।
ਭੈਣੇ, ਮੈਨੂੰ ਵੀਡੀਓ ਵਿੱਚ ਵੇਖ ਕੇ ਕਮੈਂਟ ਜ਼ਰੂਰ ਕਰਿਆ ਕਰੋ, ਮੈਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਆ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਿਆ ਕਰੋ, ਅੱਗੇ ਸ਼ੇਅਰ ਵੀ ਕਰਿਆ ਕਰੋ। ਪਲੀਜ਼ ਮੇਰੀ ਰਿਕੁਐਸਟ ਆ ਸਾਰੀਆਂ ਭੈਣਾਂ ਨੂੰ। ਜਿਹੜਾ ਇਹ ਵਾਲਾ ਕਮੀਜ਼, ਇਸ ਦੀ ਲੈਂਥ ਵੀ ਆਪਾਂ ਪੰਜਾਹ ਇੰਚ ਹੀ ਬਣਾਈ ਆ, ਪਰ ਇਸ ਕਮੀਜ਼ ਦੀ ਲੰਬਾਈ ਜਿਹੜੀ ਕੱਪੜੇ ਦੀ ਘੱਟ ਸੀਗੀ, ਆਪਾਂ ਇਸ ਤਰ੍ਹਾਂ ਜੁਆਇੰਟ ਲੈਸ ਪਾਈ ਆ ਵਿੱਚ। ਇੱਕ ਆਹ ਵਾਲੀ ਜੁਆਇੰਟ ਲੈਸ ਪਾ ਕੇ ਨੀਚੇ ਇਸ ਤਰ੍ਹਾਂ ਨਾਲ ਦੇ ਕਮੀਜ਼ ਦੇ ਕੱਪੜਾ, ਉਸ ਤੋਂ ਬਾਅਦ ਇਹਦਾ ਇੱਦਾਂ ਵਰਕ ਹੋਇਆ ਵਾ ਸੀ, ਉਸ ਤੋਂ ਬਾਅਦ ਨੀਚੇ ਆਪਾਂ ਫਿਰ ਲੈਸ ਲਾਈ ਆ। ਇਸ ਤਰ੍ਹਾਂ ਆਪਾਂ ਕਟ ਵਰਕ ਵਾਂਗ ਬਣਾਏ ਵੇ। ਦੇਖੋ, ਇਹਦੀ ਲੈਂਥ ਵਧਾਈ ਆ ਇਸ ਤਰ੍ਹਾਂ, ਪੰਜਾਹ ਇੰਚ ਪੂਰੀ ਲੈਂਥ ਆਪਾਂ ਤਿਆਰ ਕੀਤੀ ਆ। ਆਹ ਵਾਲਾ ਇਸ ਤਰ੍ਹਾਂ ਦਾ ਨੈਕ ਬਣਾਇਆ ਆਪਾਂ। ਇਸ ਦੇ ਪਲਾਜ਼ੋ ਤੇ ਵੀ ਆਪਾਂ ਇਸ ਤਰ੍ਹਾਂ ਹੀ ਲੈਸ ਲਗਵਾ ਦਿੱਤੀ ਹੈ ਔਰਗੈਂਜ਼ਾ ਦੀ। ਇਹ ਇੱਕ ਆਈਡੀਆ ਇਹ ਹੋ ਗਿਆ। ਦੂਸਰਾ ਆਈਡੀਆ, ਇਸ ਤਰ੍ਹਾਂ ਆਪਾਂ ਆਹ ਵਾਲੀ ਪੱਟੀ ਲਾਈ ਹੈ ਇਸ 'ਤੇ ਕਮੀਜ਼ ਦੇ। ਇਸ ਦੀ ਵੀ ਪੰਜਾਹ ਇੰਚ ਲੈਂਥ ਹੀ ਪੂਰੀ ਕੀਤੀ ਆਪਾਂ, ਇਸ ਤਰ੍ਹਾਂ ਲੈਸਾਂ ਲਾ ਕੇ, ਪੱਟੀ ਲਾ ਕੇ। ਇਹਦਾ ਨੈਕ ਆਪਾਂ ਸਿੰਪਲ ਹੀ ਬਣਾਇਆ ਹੈ ਇਸ ਤਰ੍ਹਾਂ। ਹਾਂਜੀ, ਇੱਕ ਇਹ ਵਾਲਾ suit ਹੈ, ਇਸ ਦੀ ਵੀ ਲੈਂਥ ਆਪਾਂ ਪੰਜਾਹ ਇੰਚ ਹੀ ਰੱਖੀ ਆ। ਇਸ ਦੀ ਵੀ ਲੈ ਕਮੀਜ਼ ਦੇ ਜਿਹੜੇ ਕੱਪੜੇ ਦੀ ਲੰਬਾਈ ਘੱਟ ਸੀਗੀ, ਇਸ ਦੇ ਨੀਚੇ ਆਪਾਂ ਇਸ ਤਰ੍ਹਾਂ ਬਾਟਮ ਨਾਲ ਦਾ ਲਾ ਕੇ ਨਾ ਕੱਪੜਾ ਤੇ ਨਾਲ ਲੈਸ ਲਾ ਕੇ ਡਿਜ਼ਾਈਨਿੰਗ ਕੀਤੀ ਹੈ। ਨੀਚੇ ਵੀ ਇਸ ਤਰ੍ਹਾਂ ਹੀ ਕੀਤੀ ਹੈ ਇੱਧਰ ਬੈਕ ਸਾਈਡ ਤੇ। ਤੁਸੀਂ ਆਈਡੀਆ ਲੈ ਸਕਦੇ ਹੋ। ਹੋਰ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ design ਆਈਡੀਆ ਕਿੱਦਾਂ ਦੇ ਲੱਗੇ। ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।